ਜਿਹੜੀ ਥਾਂ ਤੇ ਆਪਾਂ ਹੁਣ ਖੜੇ ਆ, ਇੱਥੇ ਇਹ ਬਾਲੀ ਯਾਤਰਾ ਦਾ ਤਿਉਹਾਰ ਮਨਾਉਂਦੇ ਆ। ਅੱਠ ਦਿਨ ਚੱਲਦਾ ਇਹ। ਤੇ ਆਹ ਪੰਡਾਲ ਹੈ, ਇੱਥੇ ਸਟੇਜ ਲੱਗੀ ਵੀ ਹੈ, ਇੱਥੇ ਰੰਗਾ ਰੰਗ ਪ੍ਰੋਗਰਾਮ ਹੁੰਦੇ ਆ ਤੇ ਇਹ ਲੰਮਾ ਚੌੜਾ ਪਿੱਛੇ, ਤੇ ਦੁਪਹਿਰ ਤੋਂ ਬਾਅਦ ਜਾਂ ਸ਼ਾਮ ਨੂੰ ਜਿਹੜੇ ਹੈਗੇ ਪ੍ਰੋਗਰਾਮ ਵਗੈਰਾ ਹੁੰਦੇ ਆ। ਲੰਮਾ ਚੌੜਾ ਮੈਦਾਨ ਹੈ ਇਹ, ਉਸ ਮੈਦਾਨ ਦੇ ਵਿੱਚ ਇਹ ਜਿਹੜਾ ਹੈਗਾ ਬਾਲੀ ਯਾਤਰਾ ਦਾ ਤਿਉਹਾਰ ਮਨਾਉਂਦੇ ਆ। ਸੱਜੇ ਖੱਬੇ ਤੇ ਅੱਗੇ ਪਿੱਛੇ ਜਿੱਧਰ ਮਰਜ਼ੀ ਚਲੇ ਜਾਓ ਤੁਸੀਂ, ਤੁਹਾਨੂੰ ਚੰਡੋਲ ਤੇ ਝੂਟੇ ਲੈਣ ਵਾਲੇ ਜਿਹੜੇ ਹੈਗੇ ਆ, ਕਾਰਾਂ ਕੂਰਾਂ ਜੀਆਂ ਬੱਚਿਆਂ ਵਾਲੀਆਂ, ਉਹ ਸੱਜੇ ਪਾਸੇ ਦਿਖਾਈ ਦੇ ਰਹੀਆਂ ਮੇਰੇ। ਤੇ ਉਵੇਂ ਜਿਵੇਂ ਆਪਣੇ ਮੁਕਤਸਰ ਮਾਘੀ ਦਾ ਮੇਲਾ ਲੱਗਦਾ, ਪਰ ਉਹ ਤੋਂ ਬਹੁਤ ਵੱਡਾ ਇਹ। ਆਪਣੇ ਤਾਂ ਸਿਰਫ ਮੁਕਤਸਰ ਮਾਘੀ ਦੇ ਮੇਲੇ ਵਿੱਚ ਇੱਕ ਗਰਾਊਂਡ 'ਚ ਝੂਲੇ ਲੈਣ ਦਾ ਹੀ ਹੁੰਦਾ, ਪਰ ਇੱਥੇ ਸਾਰਾ ਕੁਝ ਹੀ ਹੈ। ਸੋਸ਼ਲ ਸਰਵਿਸ ਕੈਂਪ ਵੀ ਲੱਗੇ ਪਏ ਹੈ। ਇਹਨਾਂ ਦਾ ਆਪਦਾ ਜਿਹੜਾ ਸੱਭਿਆਚਾਰ ਹੈ, ਕਲਚਰ ਆ, ਉਹਨੂੰ ਵੀ ਪਰ ਦਿਖਾਉਂਦੀਆਂ ਹੋਈਆਂ ਝਾਕੀਆਂ ਲੱਗੀਆਂ ਪਈਆਂ। ਬਾਕੀ ਸਮਾਨ ਆ ਜਿਹੜਾ ਇੱਥੋਂ ਦਾ, ਹੈਂਡੀਕ੍ਰਾਫਟਸ ਹੈ, ਖਾਣ ਪੀਣ ਦੇ ਹੈਗੇ ਆ, ਉਹ ਸਾਰੇ ਲੱਗੇ ਪਏ ਆ। ਬਹੁਤ ਲੰਮਾ ਚੌੜਾ ਇਹ ਮੈਦਾਨ, ਤੇ ਇਹਨੂੰ ਘੁੰਮਣ ਵਾਸਤੇ ਤੁਸੀਂ ਪੈਦਲ ਵੀ ਆ ਸਕਦੇ ਹੋ ਤੇ ਲੋਕ ਜਿਹੜਾ ਹੈਗਾ ਆਪਣਾ ਮੋਟਰਸਾਈਕਲਾਂ ਤੇ ਵੀ ਆ ਗਏ। ਜਿਵੇਂ ਆਪਣਾ ਮੇਲਾ ਜਿਹੜਾ ਹੈਗਾ ਅੱਡੇ ਤੋਂ ਲੈ ਕੇ ਚੌਂਕ ਤੱਕ ਲੱਗਦਾ, ਉਸੇ ਤਰ੍ਹਾਂ ਇਹਨਾਂ ਨੇ ਇੱਕ ਜਗ੍ਹਾ ਦਿੱਤੀ ਹੋਈ ਹੈ। ਸੋ ਇਸ ਜਗ੍ਹਾ ਤੇ ਅੱਠ ਦਿਨ ਪੂਰਾ ਬਾਲੀ ਯਾਤਰਾ ਦਾ ਇਹ ਮੇਲਾ ਲੱਗੂਗਾ। ਸੋ ਭਾਈ ਸੱਤ ਅੱਠ ਦਿਨਾਂ ਦਾ ਇਹ ਮੇਲਾ ਜਿਹੜਾ ਹੈਗਾ ਖੂਬ ਭਰਦਾ। ਹਜੇ ਦੁਕਾਨਾਂ ਬੰਦ ਹੈ ਇਹਦੀਆਂ, ਸਟਾਲਾਂ ਬੰਦ ਹੈ, ਤੇ ਆਪਾਂ ਜਿੱਧਰੋਂ ਐਂਟਰ ਹੋਏ ਸੀਗੇ ਆਪਾਂ ਉਧਰੋਂ ਹੀ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਤੇ ਕਿਉਂਕਿ ਉਲਝ ਸਕਦੇ ਆ ਵੈਸੇ ਆਪਾਂ ਫਿਰ ਇਹ 'ਚ। ਖਾਣ ਪੀਣ ਦਾ ਵੀ ਪੂਰਾ ਬੰਦੋਬਸਤ ਹੈ, ਚੰਡੋਲ ਵੀ ਪੂਰੇ ਲੱਗੇ ਹੋਏ ਹੈ, ਸੱਤ ਅੱਠ ਚੰਡੋਲ ਲੱਗੇ ਹੋਏ ਆ, ਨਾਲ ਉਹਨਾਂ ਦੇ ਹੋਰ ਵੀ ਝੂਟੇ ਵਾਲੀਆਂ ਹੈਗੀਆਂ ਸਾਜੋ ਸਮਾਨ। ਤੇ ਸਾਹਮਣੇ ਗੁਬਾਰਾ ਜਿਹੜਾ ਉਹ ਸਵਾਗਤ ਕਰਦਾ ਹੈ ਬਾਲੀ ਯਾਤਰਾ ਦੇ ਇਸ ਮੇਲੇ ਵਿੱਚ। ਪੁਲਿਸ ਏਡ ਪੋਸਟ ਬਾਰਾਂ। ਤੇ ਸਾਹਮਣੇ ਜਿਹੜੇ ਬੱਚੇ ਐ ਉਹ ਤਿਆਰ ਹੈ ਭਾਈ ਆਪਦਾ ਜਿਹੜਾ ਹੈਗਾ ਪ੍ਰੋਗਰਾਮ ਦਿਖਾਉਣ ਨੂੰ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਕਟਕ ਤੋਂ ਆਪਣਾ ਸਫ਼ਰ ਸ਼ੁਰੂ ਕਰ ਲਿਆ ਤੇ ਕਟਕ ਤੋਂ ਸਫ਼ਰ ਸ਼ੁਰੂ ਕਰਦੇ ਹੀ ਜਿਹੜਾ ਹੁਣ ਤੁਸੀਂ ਪਿੱਛੇ ਕਲਿੱਪ ਦੇ ਵਿੱਚ ਮੇਲਾ ਦੇਖਿਆ, ਮੇਲਾ ਗਰਾਊਂਡ ਦੇਖਿਆ, ਉਹ ਬਾਲੀ ਯਾਤਰਾ ਨਾਲ ਸੰਬੰਧ ਰੱਖਦਾ। ਸੋ ਬਾਲੀ ਯਾਤਰਾ ਭਾਈ ਇੱਕ ਇਹਨਾਂ ਦਾ ਵੱਡਾ ਫੈਸਟੀਵਲ ਹੈ, ਵਪਾਰ ਨਾਲ ਸੰਬੰਧ ਰੱਖਦਾ ਹੈ। ਵਪਾਰ ਨਾਲ ਕਿਉਂ ਸੰਬੰਧ ਰੱਖਦਾ? ਕਿਉਂਕਿ ਕਟਕ ਹੈ ਜਿਹੜੀ ਉਹ ਇੱਕ ਪੁਰਾਣੀ ਪੋਰਟ ਰਹੀ ਹੈ, ਬੰਦਰਗਾਹ। ਮਹਾਨਦੀ ਇਹਦੇ ਦੋਨੇ ਪਾਸੇ ਵਹਿੰਦੀ ਹੈ ਤੇ ਮਹਾਨਦੀ ਦਾ ਜਿਹੜਾ ਮੁਹਾਣਾ ਉਹ ਬੇ ਆਫ ਬੰਗਾਲ ਦੇ ਵਿੱਚ ਪੈਂਦਾ ਹੈ, ਤੇ ਬੇ ਆਫ ਬੰਗਾਲ ਤੋਂ ਜਿਹੜੇ ਪੂਰਬੀ ਏਸ਼ੀਆ ਦੇ ਦੇਸ਼ ਨੇ, ਬਾਲੀ, ਸੁਮਾਤਰਾ, ਹੋਰ ਜਿਹੜੇ ਹੈਗੇ ਆ, ਉਹਨਾਂ ਨਾਲ ਭਾਰਤ ਦਾ ਵਪਾਰ ਇੱਥੋਂ ਪੁਰਾਣੇ ਸਮੇਂ ਤੋਂ ਚੱਲਦਾ ਆਇਆ।
ਸੋ ਆਪਦੇ ਵਪਾਰ ਦੀ ਸ਼ੁਰੂਆਤ ਦੇ ਦਿਨਾਂ ਲਈ ਇਹ ਕੱਤਕ ਪੁੰਨਿਆ ਪੁੰਨਿਆ ਕੱਤੇ ਦੀ ਪੁੰਨਿਆ ਤੋਂ ਸ਼ੁਰੂ ਕਰਦੇ ਆ। ਸੱਤ ਦਿਨ ਇਹ ਮੇਲਾ ਚੱਲਦਾ ਹੈ, ਇਸ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਦਾ ਹੈ। ਹਰ ਇੱਕ ਵਿਅਕਤੀ ਜਿਹੜਾ ਹੈਗਾ ਬਾਲੀ ਦਾ, ਆਪਣਾ ਕਟਕ ਦਾ, ਉਹ ਇੱਥੇ ਆਉਂਦਾ, ਕੋਈ ਨਾ ਕੋਈ ਚੀਜ਼ ਖਰੀਦ ਕੇ ਲੈ ਕੇ ਜਾਂਦਾ। ਜਿਵੇਂ ਆਪਣੇ ਧਨਤੇਰਸ ਹੋਈ ਹੈਗੀ ਆ, ਤਾਂ ਉਸੇ ਤਰ੍ਹਾਂ ਇਹ ਬਾਲੀ ਜਿਹੜੀ ਯਾਤਰਾ ਦਾ ਮੇਲਾ ਉਹ ਕੁਛ ਨਾ ਕੁਛ ਖਰੀਦਦੇ ਆ। ਜਿਵੇਂ ਆਪਣੀ ਮਾਘੀ ਦਾ ਮੇਲਾ ਲੱਗਦਾ, ਉੱਥੇ ਵੀ ਆਪਾਂ ਕੁਛ ਨਾ ਕੁਛ ਖਰੀਦਦੇ ਹਾਂ। ਸੋ ਅੱਜ ਦਾ ਸਫ਼ਰ ਸੰਬਲਪੁਰ ਤੱਕ ਦਾ ਹੈ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗ ਰਿਹਾ ਸਫ਼ਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਮੇਰੀ ਤੁਹਾਡੇ ਅੱਗੇ ਇੱਕ ਬੇਨਤੀ ਹੈ। ਤੇ ਜਿਵੇਂ ਜਿਵੇਂ ਤੁਸੀਂ ਦੇਖਦੇ ਹੋ, ਜਿਵੇਂ ਜਿਵੇਂ ਤੁਸੀਂ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਉਵੇਂ ਉਵੇਂ ਮੈਨੂੰ ਆਪਣੇ ਸਫ਼ਰ ਦੇ ਵਿੱਚ ਹੌਸਲਾ ਅਫਜ਼ਾਈ ਮਿਲਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ, ਤੇ ਜੁੜੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਚੱਲਦੇ ਹਾਂ ਆਪਾਂ ਅੱਜ ਸੰਬਲਪੁਰ ਨੂੰ। ਉੜੀਸਾ ਦਾ ਜਿਹੜਾ ਆਪਣਾ ਜੰਗਲਾਂ ਵਾਲਾ ਇਲਾਕਾ ਉਹ ਆਪਾਂ ਦੇਖਾਂਗੇ। ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਛੱਤੀਸਗੜ੍ਹ 'ਚ ਦਾਖਲ ਹੋ ਜਾਵਾਂਗੇ। ਤੁਹਾਡੇ ਸਾਹਮਣੇ ਹੈ ਵਿਸ਼ਾਲ ਮਹਾਨਦੀ ਤੇ ਵਿਸ਼ਾਲ ਮਹਾਨਦੀ ਦਾ ਇਹ ਡੈਲਟਾ ਬੇਸਨ ਹੈ। ਉਹ ਵਿਚਾਲੇ ਜਿਹੜੀ ਤੁਸੀਂ ਥਾਂ ਜੀ ਦੇਖ ਰਹੇ ਹੋ, ਇਹ ਡੈਲਟੇ ਨਿਸ਼ਾਨੀ ਹੁੰਦੀ ਹੈ ਵੀ ਜਿਵੇਂ ਜਿਵੇਂ ਨਦੀ ਸਮੁੰਦਰ ਦੇ ਨੇੜੇ ਆਉਂਦੀ ਹੈ, ਇਹ ਇਹੋ ਜਿਹੀ ਜਿਹੜੇ ਹੈਗੇ ਆ ਟਿੱਲੇ ਬਣਾਉਂਦੀ ਰੇਤ ਦੇ, ਤੇ ਉਹਨਾਂ ਟਿੱਲਿਆਂ ਤੇ ਫਿਰ ਦਰਖਤ ਵਗੈਰਾ ਉੱਗੇ ਆਉਂਦੇ ਆ ਤੇ ਟਾਪੂ ਬਣ ਜਾਂਦੇ ਆ। ਸੋ ਇਸ ਤੋਂ ਅੱਗੇ ਜਾਂਦੀ ਜਾਂਦੀ ਇਹ ਇੱਧਰਲੇ ਪਾਸੇ ਆਪਦਾ ਡੈਲਟਾ ਬਣਾਉਂਦੀ ਬੇ ਆਫ ਬੰਗਾਲ ਦੇ ਵਿੱਚ ਰਲ ਜਾਂਦੀ ਹੈ ਅੱਗੇ ਜਾ ਕੇ। ਪ੍ਰਾਇਦੀਪ, ਜਿਹੜੀ ਪ੍ਰਾਦੀਪ ਕਹਿ ਦਿੰਦੇ ਜਿਹਨੂੰ, ਉਹ ਇਹਦੀ ਇੱਕ ਵੱਡੀ ਬੰਦਰਗਾਹ ਹੁਣ ਉਤਕਲ ਵੀ ਕਹਿੰਦੇ ਆ ਇਹਨੂੰ, ਉੜੀਸਾ ਦੇ ਇਧਰਲੇ ਪਾਸੇ ਨੂੰ ਉਤਕਲ ਕਹਿੰਦੇ। ਜਿਹੜਾ ਆਪਾਂ ਜਨ ਗਣ ਮਨ ਦੇ ਵਿੱਚ ਪੜ੍ਹਦੇ ਹਾਂ, ਰਾਸ਼ਟਰੀ ਗਾਨ ਦੇ ਵਿੱਚ ਉਤਕਲ, ਉਹ ਇਹ ਹੈ। ਸੋ ਅਖੀਰਲਾ ਝਾਕਾ ਮਹਾਨਦੀ ਦਾ ਬਹੁਤ ਵਿਸ਼ਾਲ ਆ ਮਹਾਨਦੀ ਭਾਈ, ਤਾਈਓ ਇਹਦਾ ਨਾਮ ਮਹਾਨਦੀ ਰੱਖਿਆ ਗਿਆ। ਆਪਾਂ ਇਸ ਵਕਤ ਖੜੇ ਹਾਂ ਅੰਗੂਲ ਨਾਂ ਦੀ ਜਗ੍ਹਾ ਤੋਂ ਪਹਿਲਾਂ ਟਾਟਾ ਸਟੀਲ ਮੇਰਾਮੰਡਾਲੀ। ਉੜੀਸਾ, ਛੱਤੀਸਗੜ੍ਹ, ਝਾਰਖੰਡ, ਇਹ ਜਿਹੜੇ ਇਲਾਕੇ ਆ ਇਹ ਖਾਨਾਂ ਨਾਲ ਭਰਪੂਰ ਰਹੇ ਆ। ਖਣਿਜ ਪਦਾਰਥ ਇੱਥੇ ਬਹੁਤ ਨਿਕਲਦੇ ਰਹੇ ਆ। ਸੋ ਟਾਟਾ ਸਟੀਲ ਦਾ ਇਹ ਜਿਹੜਾ ਕਾਰਖਾਨਾ ਇੱਥੇ ਲੱਗਿਆ ਹੋਇਆ ਮੇਰਾ ਮੇਰਾ ਮੰਡਾਲੀ ਅੰਗੂਲ ਤੋਂ ਪਹਿਲਾਂ, ਤੇ ਅੰਗੂਲ ਇੱਥੋਂ ਅੱਠ ਦਸ ਕਿਲੋਮੀਟਰ ਹੈ। ਤੇ ਇੱਧਰਲੇ ਹੱਥ ਤਿਲਚਰ ਨਾਂ ਦੀ ਜਗ੍ਹਾ ਤੇ ਕਹਿੰਦੇ ਵੀ ਉੱਥੇ ਵੀ ਗੁਰੂ ਘਰ ਹੈਗਾ, ਸਿੱਖ ਆਬਾਦੀ ਹੈਗੀ ਹੈ। ਇਹ ਜ਼ਿਆਦਾ ਜਿਹੜਾ ਇਲਾਕਾ ਹੈਗਾ ਇਹ ਖਾਨਾਂ ਨਾਲ ਹੋਣ ਕਰਕੇ, ਖਣਿਜ ਪਦਾਰਥਾਂ ਵਾਲਾ ਹੋਣ ਕਰਕੇ ਇੱਥੇ ਕਾਰਖਾਨੇ ਬਹੁਤ ਆ, ਤਾਂਹੀਓ ਇਹਦੀ ਹਵਾ ਦੇ ਵਿੱਚ ਧੂੰਆਂ ਤੇ ਧੂੜ ਜ਼ਿਆਦਾ ਹੈ। ਆਪਾਂ ਸਫ਼ਰ ਕਰ ਰਹੇ ਹਾਂ ਨੈਸ਼ਨਲ ਹਾਈਵੇ ਪਚਵੰਜਾ ਤੇ, ਤੇ ਇਹ ਆਪਾਂ ਨੂੰ ਕਟਕ ਤੋਂ ਸੰਬਲਪੁਰ, ਸੰਬਲਪੁਰ ਤੋਂ ਰਾਏਪੁਰ ਹੁੰਦੀ ਹੋਈ ਗਾਂਹ ਨਾਗਪੁਰ ਤੱਕ ਲੈ ਜਾਂਦੀ ਹੈ। ਤੇ ਆਪਾਂ ਖੜੇ ਹੁਣ ਗੱਟੀ ਕ੍ਰਿਸ਼ਨਾਪੁਰ ਤੇ ਉੜੀਸਾ ਦੇ ਇਹ ਆਦੀਵਾਸੀ ਪਿੰਡ ਹੈ। ਉਹ ਸਾਹਮਣੇ ਪਿੰਡ ਹੈ, ਇੱਕ ਟਾਵਰ ਲੱਗਿਆ ਹੋਇਆ। ਆਹ ਨਾਰੀਅਲ ਦੀ ਕਿਸਮ ਦੇ ਦਰਖਤ ਹੈ, ਖਜੂਰ, ਤਾੜ। ਤੇ ਪਿੰਡ ਦੀ ਜਿਹੜੀ ਦਿੱਖ ਹੈ ਉਹ ਇਦਾਂ ਦੀ ਹੈ। ਇਹਨਾਂ ਦੇ ਹਰੇਕ ਪਿੰਡ ਹੀ ਐਂ ਜਿਹੀ ਹੈ, ਵਿੱਚੋਂ ਕੁਛ ਘਰ ਪੱਕੇ ਹੈ ਤੇ ਬਾਕੀ ਜਿਹੜੇ ਹੈਗੇ ਘਰ ਟੇਪਰ ਛੱਤਾਂ ਵਾਲੇ ਕੱਚੇ ਹੈ। ਤੇ ਝੋਨੇ ਦੀ ਫਸਲ ਇੱਥੇ ਕਾਫੀ ਹੈ।
ਤੇ ਸਾਰਾ ਇਲਾਕਾ ਜਿਹੜਾ ਹੈਗਾ ਉਹ ਕੇਲੇ ਨਾਲ ਤੇ ਜਾਂ ਨਾਰੀਅਲ ਦੇ ਤਾੜ ਦੇ ਦਰਖਤਾਂ ਨਾਲ ਤੇ ਝੋਨੇ ਨਾਲ ਪੂਰਾ ਅੱਟਿਆ ਪਿਆ। ਤੇ ਪਹਾੜ ਵੀ ਆਉਂਦੇ ਹਲਕੇ ਹਲਕੇ, ਆਹ ਤੁਸੀਂ ਚੜ੍ਹਾਈ ਉਤਰਾਈ ਤੋਂ ਦੇਖ ਸਕਦੇ ਹੋ, ਹਲਕੇ ਹਲਕੇ ਪਹਾੜ ਵੀ ਆਉਂਦੇ ਆ। ਅੱਗੇ ਆਪਾਂ ਹੋਰ ਲੈਣੇ ਦਾ ਝਾਕਾ, ਤੇ ਆ ਪਿੰਡ ਕਰਕੇ ਮੈਂ ਖੜ ਗਿਆ ਸੀਗਾ। ਤੇ ਇਦਾਂ ਦੇ ਪਿੰਡ ਜੀ ਆ ਬਸ, ਐ ਸੜਕਾਂ ਹੀ ਜਾਂਦੀਆਂ ਤੇ ਨਾ ਕੋਈ ਸੜਕ ਤੇ ਇਹਦੇ ਤੇ ਕੋਈ ਪਿੰਡ ਵਸਿਆ ਹੋਵੇ, ਬਸ ਇਦਾਂ ਹੀ ਆ ਛੋਟੇ ਛੋਟੇ। ਤੇ ਜੇ ਸੜਕ ਤੇ ਕੋਈ ਪਿੰਡ ਆਉਂਦਾ ਵੀ ਹੈ ਤਾਂ ਉਹਦੀ ਵੀ ਹਾਲਤ ਇਹੀ ਹੈ। ਉੜੀਸਾ ਦੇ ਇਹਨਾਂ ਪਿੰਡਾਂ ਦੇ ਖੇਤਾਂ ਦੀ ਰੌਣਕ ਕੁਝ ਇਹੋ ਜਿਹੀ ਹੈ ਤੁਹਾਡੇ ਸਾਹਮਣੇ। ਤੇ ਆਹ ਇੱਕ ਹੋਰ ਪਿੰਡ ਆਇਆ। ਪਿੰਡਾਂ ਦੀ ਬਣਤਰ ਉਹੋ ਜਿਹੀ ਹੈ, ਤਰਪਾਲਾਂ ਵਾਲੇ ਟੇਪਰ, ਛੱਤਾਂ ਵਾਲੇ ਘਰ ਤੇ ਵਿਚਾਲੇ ਆ ਖੇਤ ਇਹਨਾਂ ਦੇ ਇੱਧਰਲੇ ਪਾਸੇ। ਤੇ ਝੋਨਾ ਹੁਣ ਪੱਕਦਾ ਜਾ ਰਿਹਾ ਇਹਨਾਂ ਦਾ, ਤੇ ਝੋਨੇ ਨੂੰ ਪਾਣੀ ਦੇਣ ਦਾ ਸਾਧਨ ਉਹੀ ਖੇਤੀ ਦਾ ਪਾਣੀ ਇਕੱਠਾ ਕਰਕੇ ਦੇ ਵਿੱਚ ਇਹ ਝੋਨਾ ਲਾ ਦਿੰਦੇ ਆ। ਫਿਰ ਤਾਂਹੀਓ ਲੇਟ ਤੱਕ ਇਹ ਝੋਨਾ ਪੱਕਦਾ, ਮੀਂਹਾਂ ਦੇ ਵਿੱਚ ਝੋਨਾ ਲਾਉਂਦੇ ਆ ਤੇ ਫਿਰ ਹੁਣ ਹੌਲੀ ਹੌਲੀ ਗਰਮੀ ਦੇ ਵਿੱਚ ਇਹ ਪੱਕ ਜੂਗਾ। ਤੇ ਜਿਹੜਾ ਆਹ ਹਾਈਵੇ ਆ ਇਹ ਕਮਾਲ ਦਾ, ਇਹ ਤੇ ਮੈਨੂੰ ਟਾਵਾਂ ਟੱਲਾ ਟਰੱਕ ਹੀ ਮਿਲਿਆ ਤੇ ਕਾਰਾਂ ਵੀ ਬਹੁਤ ਘੱਟ ਮਿਲ ਰਹੀਆਂ। ਤੇ ਸਾਹਮਣੇ ਦਿਖਾਈ ਦਿੰਦੇ ਆ ਉੜੀਸਾ ਦੇ ਹਲਕੇ ਹਲਕੇ ਪਹਾੜ। ਇਹ ਜੰਗਲ ਆ ਜਿੰਨੇ 'ਚ ਵੀ ਮੈਂ ਜਾ ਰਿਹਾ, ਜੰਗਲ 'ਚ ਕਿਤੇ ਪਿੰਡ ਆ ਜਾਂਦਾ ਤੇ ਕਿਤੇ ਫੇਰ ਜੰਗਲ ਸ਼ੁਰੂ ਹੋ ਜਾਂਦਾ। ਤੇ ਭਾਲੂ ਜਿਹੜਾ ਹੈਗਾ ਰਿੱਛ, ਜਿਹੜਾ ਆਪਣੇ ਮਦਾਰੀ ਖੇੜਾ ਵਿਖਾਉਣ ਵਾਸਤੇ ਲੈ ਕੇ ਆਉਂਦੇ ਆ, ਉਹਦੇ ਸਾਈਨ ਬੋਰਡ ਥਾਂ ਥਾਂ ਤੇ ਲੱਗੇ ਹੋਏ ਆ। ਸਲੋਥ ਬੀਅਰ ਉਹ ਤੋਂ ਕੌਸ਼ਨ ਹੋ ਕੇ ਬਚਣ ਵਾਸਤੇ ਉਹ ਕਹਿੰਦੇ ਬਈ ਚੱਲੋ, ਬਚ ਕੇ ਚੱਲੋ, ਕਿਉਂਕਿ ਸੜਕ ਤੇ ਆ ਸਕਦੇ ਆ। ਐਨ ਜੰਗਲ ਦੇ ਵਿਚਕਾਰ ਬਣਿਆ ਹੋਇਆ ਇੱਕ ਢਾਬਾ, ਰਾਜਭੋਗ ਢਾਬਾ। ਤੇ ਅਦਰਵਾਈਜ਼ ਹੁਣ ਜੇ ਇੱਥੇ ਜਿਹੜੇ ਢਾਬੇ ਆਏ ਆ ਜਾਂ ਹੋਰ ਚੀਜ਼ਾਂ ਆਈਆਂ, ਉਹ ਸਾਰੀਆਂ ਹੀ ਇੱਕ ਛੋਟੇ ਛੋਟੇ ਖੋਖੇ ਵਰਗੇ ਸੀਗੇ। ਤੇ ਚਾਹ ਪੀਣੇ ਆ, ਦਿੰਦੇ ਆ ਕਿ ਨਹੀਂ ਦਿੰਦੇ ਹੈ? ਇਹ ਤਾਂ ਭਾਈ ਕਹਿੰਦੇ ਨਹੀਂ, ਸਾਡੇ ਕੋਲੇ ਖਾਣਾ ਹੀ ਮਿਲਦਾ ਇਕੱਲਾ। ਮੁਰਗੇ ਬੱਕਰੇ ਵੱਡੇ ਵੱਢ ਵੁੱਢ ਕੇ ਤੇ ਕਹਿੰਦੇ ਉਹ ਵੱਢੀ ਜਾਂਦੇ ਸੀਗੇ। ਤੇ ਰੋਟੀ ਪਾਣੀ ਤੇ ਬਿਰਿਆਨੀ ਵਗੈਰਾ ਹੈਗੀ। ਤੇ ਇੱਥੇ ਖੋਖਾ ਹੈ ਕਹਿੰਦਾ ਪੰਪ ਦੇ ਸਾਹਮਣੇ, ਉੱਥੇ ਪੁੱਛ ਲਓ ਕਹਿੰਦੇ। ਉਹ ਖੋਖਾ ਰਾਹ 'ਚ ਆਇਆ ਸੀਗਾ, ਚਲੋ ਉਹਨੂੰ ਪੁੱਛਦੇ ਹਾਂ ਆਪਾਂ। ਆਹ ਸਾਰਾ ਜੰਗਲ ਹੀ ਹੈ ਇਸ ਤੋਂ ਬਾਅਦ, ਤੇ ਸੜਕ ਵੀ ਜਿਹੜੀ ਹੈਗੀ ਉਹ ਸਿੰਗਲ ਹੋ ਗਈ ਹੈ। ਇੱਥੋਂ ਦੀਆਂ ਪਿੰਡਾਂ ਦੀਆਂ ਸਾਰੀਆਂ ਦੁਕਾਨਾਂ ਇਹੋ ਜਿਹੀਆਂ ਹੀ ਆ। ਛੱਤ ਜਿਹੜੀ ਹੈਗੀ ਆ ਸੀਮੈਂਟਡ ਹੈ, ਪਰ ਕੈਮਰਾ ਬਾਈ ਲਾਈ ਬੈਠਾ। ਤੇ ਆਹ ਨਿੱਕੀ ਜਿਹੀ ਦੁਕਾਨ ਹੈ, ਇਸ ਦੁਕਾਨ ਤੇ ਇਹ ਜਿਹੜਾ ਆਪਦਾ ਸਾਰਾ ਸਮਾਨ ਵਗੈਰਾ ਰੱਖ ਕੇ ਵੇਚਦੇ ਆ। ਚਾਹ ਬਣਾਈ ਜਾਂਦਾ ਬਾਈ ਆਪਣੇ ਵਾਸਤੇ ਕਾੜ ਕਾੜ ਕੇ, ਕਾਲੀ ਮਿਰਚ ਤੇ ਇਲਾਇਚੀ ਪਾ ਕੇ। ਸਾਹਮਣੇ ਲੱਗੇ ਬੋਰਡ ਦੱਸਦੇ ਆ ਕਿ ਆਪਾਂ ਸੰਬਲਪੁਰ ਦੇ ਨੇੜੇ ਆ। ਸੰਬਲਪੁਰ ਰਹਿ ਗਿਆ ਸੱਤ, ਬਰਗੜ ਸਤਵੰਜਾ, ਝਰਸੁਗੁੜਾ ਅਠਵੰਜਾ। ਤੇ ਆਪਾਂ ਸੰਬਲਪੁਰ ਪਹੁੰਚ ਕੇ ਟਿਕਾਣੇ ਕਰਨੇ ਆ। ਤੇ ਅੱਜ ਦੀ ਰਾਈਡ ਆਪਣੀ ਜਿਹੜੀ ਹੈਗੀ ਹੈ ਸਿਰਫ ਉਹ ਇੱਕ ਵਾਟ ਕੱਢਣ ਵਾਲੀ ਸੀਗੀ, ਤੇ ਬਾਕੀ ਗੱਲਬਾਤ ਗੁਰੂ ਘਰ ਜਾ ਕੇ ਕਰਦੇ ਹਾਂ। ਸੰਬਲਪੁਰ ਦੇ ਵਿੱਚ ਮੋਦੀਪਾੜਾ ਨਾਂ ਦੀ ਜਗ੍ਹਾ ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅੱਜ ਦਾ ਟਿਕਾਣਾ ਆਪਣਾ।
ਸਮਾਂ ਸਵੇਰ ਦਾ ਸੱਤ ਵਜੇ ਦਾ ਤੇ ਆਪਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸੰਬਲਪੁਰ ਤੋਂ ਚਾਲੇ ਪਾਉਣ ਲਈ ਤਿਆਰ ਹੈ। ਤੇ ਪਿੱਛੋਂ ਪੂਰਬ ਦਾ ਜਿਹੜਾ ਸੂਰਜ ਹੈ, ਪੂਰਬ ਚੋਂ ਨਿਕਲਿਆ ਸੂਰਜ ਆ, ਉਹ ਲਿਸ਼ਕਾਂ ਮਾਰਨ ਲੱਗ ਪਿਆ ਤੜਕੇ ਤੜਕੇ। ਸੋ ਠੰਡ ਦੇ ਥੋੜਾ ਜਿਹਾ ਪ੍ਰਭਾਵ ਹੈਗਾ, ਠੰਡ ਦਾ ਥੋੜਾ ਜਿਹਾ ਪ੍ਰਭਾਵ ਹੈਗਾ, ਪਰ ਓਨਾ ਵੀ ਨਹੀਂ ਹੈਗਾ। ਸਵੇਰੇ ਸਵੇਰੇ ਠੰਡ ਹੈਗੀ ਇੱਥੇ ਸੰਬਲਪੁਰ। ਤੇ ਜਿਹੜੀ ਮਹਾਨਦੀ ਆਪਾਂ ਕਟਕ ਦੇ ਵਿੱਚ ਛੱਡ ਕੇ ਆਏ ਆ, ਉਹ ਮਹਾਨਦੀ ਤੇ ਇੱਥੇ ਸਭ ਤੋਂ ਵੱਡਾ ਇੱਕ ਡੈਮ ਬਣਦਾ, ਹੀਰਾਕੁੰਡ ਡੈਮ। ਤੇ ਉਹ ਪਰਲੇ ਪਾਸੇ ਜਿਹੜਾ ਪੁਲ ਆ, ਉਹ ਸੰਬਲ ਹੀ ਮਹਾਨਦੀ ਦੇ ਉੱਪਰ ਬਣਿਆ ਹੋਇਆ। ਤੇ ਸੰਬਲਪੁਰ ਦਾ ਜਿਹੜਾ ਖਾਸੀਅਤ ਆ, ਉਹ ਹੀਰਾਕੁੰਡ ਡੈਮ ਹੀ ਹੈ। ਇਧਰ ਆ ਜਾਓ ਅੱਗੇ ਦੇਵਰਾਜ ਜੀ। ਸੰਬਲਪੁਰ ਦੇ ਮਹਾਨਦੀ ਦੇ ਕਿਨਾਰੇ ਆਪਾਂ ਨੂੰ ਮੁੰਡੇ ਮਿਲੇ ਆ ਗੱਭਰੂ ਸੰਬਲਪੁਰ ਦੇ। ਆਪਕਾ ਨਾਮ?
ਓਮਕਾਰ।
ਓਮਕਾਰ, ਦੁਰਲਭ ਤੇ ਦੇਵਰਾਜ। ਸੋ ਭਾਈ ਐਤਵਾਰ ਹੋਣ ਕਰਕੇ ਇਹ ਸੈਰ ਕਰ ਰਹੇ ਆ, ਘੁੰਮ ਰਹੇ ਸੀਗੇ। ਤੇ ਆਹ ਮੁੰਡਾ ਪੜ੍ਹਦਾ ਗਿਆਰਵੀਂ ਚ। ਆਪ ਕੌਣ ਸੀ कक्षा में पढ़ते हो?
नाइन्थ।
नाइन्थ। और पंजाबी गाने सुनते हो?
हाँ।
कौन किसके सुनते हो?
सिद्धू मूसेवाला।
सिद्धू मूसेवाला, क्या बात है।
करण औजला।
करण औजला, शुभ भी सुनते हो?
शुभ। हाँ।
करण औजला, शुभ, सिद्धू मूसेवाला, दिलजीत।
हाँ।
दिलजीत तो सुनते होगे ना?
हाँ।
और वो एक क्या उसका नाम, अर्जुन।
हम्म।
अर्जुन ढिल्लों, सभी सुनते हो?
हाँ।
समझ आते हैं?
हाँ, आ जाते, अच्छा लगता
हाँ, अच्छा लगता है।
अच्छा लगता उसकी जो ट्यून होती है वो अच्छी लगती है,
है।
हाँ हाँ हाँ।
बीट होती है जो।
बीट और जो मतलब वो जो मतलब लाइन दिया होता है ना, जो टेक्स्ट, उसमें भी थोड़ा पढ़ पढ़ के आ जाता है समझ।
हम्म क्या बात है यार। ठीक है भाई, पंजाब ਦੇ ਫੈਨ है। I am fan of Sambalpur, Odisha का फैन हूँ मैं। उड़ीसा आपका सुंदर है। ठीक है, मिलते हैं फिर आपको बाद में कभी। ਇੱਕ ਵਾਰੀ ਫੇਰ ਸੰਭ ਮਹਾਨਦੀ ਦੇ ਪੁਲ ਦੇ ਉੱਤੇ। ਕੱਲ ਵੀ ਆਪਾਂ ਮਹਾਨਦੀ ਪਾਰ ਕੀਤੀ ਸੀ ਤੇ ਅੱਜ ਵੀ ਆਪਾਂ ਮਹਾਨਦੀ ਪਾਰ ਕਰ ਰਹੇ ਹਾਂ। ਸੋ ਮਹਾਨਦੀ ਜਿਹੜੀ ਹੈਗੀ ਆ ਪਿੱਛੋਂ ਆਉਂਦੀ ਹੈ ਤੇ ਇੱਥੇ ਹੀਰਾਕੁੰਡ ਤੇ ਡੈਮ ਬਣਦਾ ਤੇ ਅੱਗੇ ਨੂੰ ਇਹ ਕਟਕ ਨੂੰ ਵਗਦੀ ਹੋਈ ਗਾਂਹ ਬੇ ਆਫ ਬੰਗਾਲ ਦੇ ਵਿੱਚ ਚਲੀ ਜਾਂਦੀ ਹੈ। ਇਧਰੋਂ ਚੜ੍ਹਦਾ ਹੋਇਆ ਸੂਰਜ। ਸੂਰਜ ਥੋੜਾ ਜਿਹਾ ਮੈਂ ਲੇਟ ਹੋ ਗਿਆ ਤੇ ਸੱਤ ਵਜੇ ਵੀ ਖੈਰ ਲੇਟ ਹੈ, ਕਿਉਂਕਿ ਇੱਥੇ ਸੂਰਜ ਬਹੁਤ ਛੇਤੀ ਦਿਸਣ ਲੱਗ ਜਾਂਦਾ। ਛੇਤੀ ਦਿਖਣ ਦਾ ਭਾਵ ਇਹ ਹੈ ਵੀ ਛੇ ਸਵਾ ਛੇ ਚੜ੍ਹਿਆ ਹੁੰਦਾ ਤੇ ਧੁੰਦ ਵਗੈਰਾ ਨਾ ਹੋਣ ਕਰਕੇ ਦਿਸਦਾ ਹੈ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ ਉਹ ਪੱਛਮ ਵੱਲ ਨੂੰ ਵਹਿੰਦਾ ਹੈ, ਮਤਲਬ ਉਹਦੀ ਢਾਲ ਜਿਹੜੀ ਹੁੰਦੀ ਹੈ ਪੱਛਮ ਵੱਲ ਨੂੰ ਹੁੰਦੀ ਹੈ ਹਮੇਸ਼ਾ। ਸੋ ਉੱਥੇ ਉਹ ਗੱਲ ਸਹੀ ਹੋ ਸਕਦੀ ਹੈ, ਪਰ ਇੱਥੇ ਉਹ ਇੱਥੇ ਉਹ ਗੱਲ ਸਹੀ ਨਹੀਂ ਹੈਗੀ, ਕਿਉਂਕਿ ਉਧਰ ਪਿੱਛੇ ਸੂਰਜ ਆ ਮੇਰੇ ਤੇ ਪਾਣੀ ਦਾ ਵਹਾਅ ਦਿਖਾਉਣਾ ਤੁਹਾਨੂੰ ਮੈਂ, ਤੇ ਪਾਣੀ ਵੀ ਉਧਰ ਨੂੰ ਵਗ ਰਿਹਾ ਪੂਰਬ ਵੱਲ ਨੂੰ। ਸੋ ਧਰਤੀ ਦੀ ਜਿੱਧਰ ਨੂੰ ਢਾਲ ਹੁੰਦੀ ਹੈ, ਮਤਲਬ ਜੇ ਇੱਧਰ ਨੂੰ ਹੁਣ ਪੂਰਬ ਨੂੰ ਢਾਲ ਹੈਗੀ ਹੈ ਬੇ ਆਫ ਬੰਗਾਲ ਵੱਲ, ਪਠਾਰ ਉੱਚਾ ਹੈ ਵਿਚਾਲਿਓਂ, ਬੇ ਆਫ ਬੰਗਾਲ ਵੱਲ ਢਾਲ ਹੈ, ਤਾਂ ਭਾਈ ਇਹ ਪੂਰਬ ਨੂੰ ਵਗੀ ਜਾਂਦੀ ਹੈ ਮਹਾਨਦੀ। ਪੂਰਬ ਚ ਵਗ ਕੇ ਇਹ ਗਾਂਹ ਜਾ ਕੇ ਜਿਹੜੀ ਹੈਗੀ ਹੈ ਬੇ ਆਫ ਬੰਗਾਲ ਡਿੱਗ ਪੈਂਦੀ ਹੈ। ਸੋ ਇਹ ਗੱਲਾਂ ਧਰਤੀ ਦੇ ਜਿਹੜੇ ਉਭਾਰ ਤੇ ਨਿਰਭਰ ਕਰਦੀਆਂ ਵੀ ਢਾਲ ਜਿਹੜੀ ਹੈਗੀ ਆ ਕਿਹੜੇ ਪਾਸੇ ਹੋਊਗੀ। ਤੇ ਉਧਰਲੇ ਪਾਸੇ ਹੈ ਹੀਰਾਕੁੰਡ ਡੈਮ।
ਜਿੱਥੇ ਕਿਤੇ ਨਦੀਆਂ ਉੱਤੇ ਡੈਮ ਬਣ ਜਾਂਦਾ, ਉੱਥੇ ਫਿਰ ਨਹਿਰਾਂ ਦਾ ਜਿਹੜਾ ਹੈਗਾ ਕੰਮ ਚੱਲ ਪੈਂਦਾ। ਆਹ ਜਿਹੜਾ ਪੁਲ ਮੈਂ ਲੰਘ ਰਿਹਾ, ਇਹ ਇੱਕ ਵੱਡੀ ਸਾਰੀ ਨਹਿਰ ਹੈ ਜਿਹੜੀ ਪਾਣੀ ਦੀ, ਜਾਂ ਕਹਿ ਦਈਏ ਨਦੀ ਦਾ ਇੱਕ ਰੂਪ ਹੈ, ਉਹ ਇੱਧਰ ਨੂੰ ਛੱਡਿਆ ਗਿਆ। ਤੇ ਇੱਥੇ ਜਿਹੜੀ ਹੈਗੀ ਆ ਫਸਲ ਜਿਹੜੀ ਹੈਗੀ ਆ, ਉਹ ਕਾਫੀ ਮਤਲਬ ਦੇਖੀ ਆ ਮੈਂ ਖੇਤਾਂ 'ਚ। ਤੇ ਆਪ ਪੁਲ ਲੰਘ ਕੇ ਹੁਣ ਰਾਏਪੁਰ ਦੇ ਰਾਹ ਨੂੰ ਫੜ ਲਾਂਗੇ ਜੀ ਅੱਗੇ ਜਾ ਕੇ। ਹਾਈਵੇ ਨੰਬਰ ਆਪਾਂ ਨੂੰ ਮਿਲੂਗਾ, ਅੱਗੇ ਜਾ ਕੇ ਪਤਾ ਲੱਗੂਗਾ ਕਿੰਨਾ ਮਿਲੂਗਾ, <laughs> ਜੇ ਮੈਨੂੰ ਪਤਾ ਨਹੀਂਗਾ। ਆਪਾਂ ਇਸ ਵਕਤ ਛੱਤੀਸਗੜ੍ਹ ਦੇ ਵਿੱਚ ਖੜੇ ਆ। ਉੜੀਸਾ ਦਾ ਬਾਰਡਰ ਆਪਾਂ ਕ੍ਰਾਸ ਕਰ ਲਿਆ ਤੇ ਉੜੀਸਾ ਦਾ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਛੱਤੀਸਗੜ੍ਹ 'ਚ ਆ ਗਏ ਆ। ਇੱਥੋਂ ਪੰਜ ਸੱਤ ਕਿਲੋਮੀਟਰ ਪਿੱਛੇ ਉੜੀਸਾ ਤੇ ਛੱਤੀਸਗੜ੍ਹ ਦਾ ਬਾਰਡਰ ਬਣਦਾ। ਛੱਤੀਸਗੜ੍ਹ ਇੱਕ ਨਵੰਬਰ ਦੋ ਹਜ਼ਾਰ ਨੂੰ ਮੱਧ ਪ੍ਰਦੇਸ਼ ਦੇ ਵਿੱਚੋਂ ਕੱਢਿਆ ਗਿਆ ਤੇ ਇੱਕ ਬਹੁਤ ਵੱਡਾ ਇੱਕ ਬਹੁਤ ਵੱਡਾ ਸੂਬਾ ਭਾਰਤ ਦਾ, ਤੇ ਤੀਜਾ ਜੇ ਕਹਿ ਦਈਏ ਤੀਜਾ ਸੂਬਾ ਇਹ ਭਾਰਤ ਦਾ ਜਿਹਦੇ ਅਧੀਨ ਜੰਗਲ ਆਉਂਦੇ ਆ, ਮੱਧ ਪ੍ਰਦੇਸ਼ ਤੇ ਅਰੁਣਾਚਲ ਪ੍ਰਦੇਸ਼ ਤੋਂ ਬਾਅਦ। ਤੇ ਛੱਤੀ ਇਹਦੇ ਵਿੱਚ ਗੜ੍ਹ ਸੀਗੇ, ਕਿਲ੍ਹੇ ਸੀਗੇ, ਤਾਂ ਇਹਨੂੰ ਛੱਤੀਸਗੜ੍ਹ ਕਿਹਾ ਜਾਂਦਾ ਹੈ। ਤੇ ਇਹਦੀ ਰਾਜਧਾਨੀ ਰਾਏਪੁਰ ਵੱਲ ਵਧ ਰਹੇ ਹਾਂ ਆਪਾਂ। ਤੇ ਆਹ ਜਿਹੜਾ ਜੰਗਲ ਹੈ, ਮੈਂ ਉਸ ਜੰਗਲ ਦੇ ਏਰੀਏ 'ਚ ਖੜਾ ਹਾਂ। ਜੰਗਲ ਵੀ ਹੈ, ਖੇਤ ਵੀ ਹੈ, ਇਹਦੇ ਵਿੱਚ ਜੰਗਲ ਬਹੁਤ ਹੈ। ਚਿੱਤਰਕੂਟ ਦੇ ਜੰਗਲ, ਜਿੱਥੇ ਉਹ ਪ੍ਰੋਡਿਊਸਰ ਡੀ ਐਕਸ ਐਸ ਰਹਿ ਰਿਹਾ, ਭਾਨੇ ਸਿੱਧੂ ਦਾ ਯਾਰ, ਉਹ ਵੀ ਇਸੇ ਵਿੱਚ ਹੀ ਆਉਂਦੇ ਆ। ਇੱਕ ਗੱਲ ਹੋਰ ਹੈ ਛੱਤੀਸਗੜ੍ਹ ਬਾਰੇ। ਛੱਤੀਸਗੜ੍ਹ ਜਦੋਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਆਪਾਂ, ਤਾਂ ਜਿਹੜਾ ਬਿਹਾਰ ਹੈ ਉਹ ਮਗਧ ਹੁੰਦਾ ਸੀ ਪਹਿਲਾਂ, ਤਾਂ ਮਗਧ ਤੋਂ ਬਾਅਦ ਬਿਹਾਰ ਉਹ ਬੁੱਧ ਧਰਮ ਕਰਕੇ ਬਣਿਆ। ਬੌਧ ਜਿਹੜੇ ਗੌਤਮ ਬੁੱਧ ਸੀਗੇ, ਉਹਨਾਂ ਦੇ ਕਰਕੇ ਬੌਧ ਬਿਹਾਰ ਉਹ ਤੋਂ ਬਦਲਦਾ ਬਦਲਦਾ ਬਿਹਾਰ ਬਣ ਗਿਆ। ਤੇ ਜਿਹੜਾ ਇਹ ਛੱਤੀਸਗੜ੍ਹ ਸੀਗਾ, ਇਹ ਰਾਜਾ ਰਾਮਚੰਦਰ ਦੀ ਮਾਤਾ ਕੌਸ਼ਲਿਆ, ਉਹਨਾਂ ਦਾ ਨੇਟਿਵ ਪਲੇਸ ਹੈ, ਉਹਨਾਂ ਦਾ ਮਾਤਰ ਭੂਮੀ ਹੈ ਇਹਨਾਂ ਦੀ। ਇਹ ਦਕਸ਼ਿਣ ਕੁਸ਼ਲ ਕੁਸ਼ਾਲ ਕਹਿੰਦੇ ਸੀ ਇਹਨੂੰ। ਤੇ ਦਕਸ਼ਿਣ ਕੁਸ਼ਾਲ ਤੋਂ ਬਦਲਦਾ ਬਦਲਦਾ ਇਹ ਛੱਤੀ ਕਿਲਿਆਂ ਕਰਕੇ, ਛੱਤੀ ਗੜ੍ਹਾਂ ਕਰਕੇ ਛੱਤੀਸਗੜ੍ਹ ਪੈ ਗਿਆ ਇਹਦਾ ਨਾਮ। ਸੋ ਇਹ ਗੱਲਬਾਤ ਆ ਭਾਈ ਛੱਤੀਸਗੜ੍ਹ ਦੀ। ਤੇ ਛੱਤੀਸਗੜ੍ਹ ਦੇ ਅੱਜ ਆਪਾਂ ਰਾਏਪੁਰ ਚ ਟਿਕਾਣੇ ਕਰਨੇ ਆ। ਸਾਹਮਣੇ ਖੇਤ ਦੇ ਵਿੱਚ ਜਿਹੜਾ ਝੋਨਾ ਹੈ ਉਹ ਕੱਟ ਰਹੇ ਆ ਵੀਰ ਮੇਰੇ, ਹੱਥੀਂ ਕੱਟਦੇ ਆ। ਵਾਲੇ ਬਾਈਆਂ ਤੋਂ ਮੈਂ ਇੱਧਰ ਨੂੰ ਆ ਗਿਆ ਸੀ ਤੇ ਆਹ ਇੱਕ ਆਸ਼ਰਮ ਬਣਿਆ ਹੋਇਆ ਬਾਬਿਆਂ ਦਾ, ਦੋ ਬਾਬੇ ਰਹਿੰਦੇ ਇੱਥੇ, ਬਸ ਜੰਗਲ 'ਚ ਬੈਠੇ ਇੱਥੇ ਤੇ ਆਪਦੀਆਂ ਕੁਟੀ ਪਾ ਕੇ ਤੇ ਸਰਕਾਰ ਨੂੰ ਦੋਸ਼ ਦੇਈ ਜਾਂਦੇ ਵੀ ਜੇ ਉਹ ਆਉਣ ਸਾਨੂੰ ਸੜਕ ਬਣਾ ਦੇਣ ਤੇ ਸਾਨੂੰ ਕੁਛ ਇੱਥੇ ਦੋ ਕਮਰੇ ਪਾ ਦੇਣ। ਮੈਂ ਸੋਚਦਾ ਵੀ ਤਪ ਯੋਗ ਕਰਨਾ ਵੀ ਜਿਹੜਾ ਹੈਗਾ ਉਹ ਕਠਿਨ ਸਾਧਨ ਹੈ ਇੱਕ। ਚਲੋ ਭਾਈ, ਹਰੇਕ ਦੀਆਂ ਇੱਛਾਵਾਂ ਆਪਦੀਆਂ। ਤੇ ਹੁਣ ਆਪਾਂ ਜਿਹੜਾ ਝੋਨਾ ਵੱਢੀ ਜਾਂਦੇ ਆ ਹੱਥਾਂ ਨਾਲ, ਉਹ ਬਾਈਆਂ ਦਾ ਤੁਹਾਨੂੰ ਦਿਖਾਉਂਦੇ ਆ ਕਿਵੇਂ ਇੱਕ ਫਸਲ ਲੈਂਦੇ ਆ। ਉਹ ਕਹਿੰਦੇ ਇੱਕ ਫਸਲ ਹੀ ਹੁੰਦੀ ਸਾਡੀ ਇੱਥੇ, ਮੀਂਹ ਪੈਂਦਾ ਤਾਂ ਫਸਲ ਬੀਜ ਲੈਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਖੇਤ ਨੂੰ ਖਾਲੀ ਛੱਡ ਦਿੰਦੇ ਆ।
ਤੇ ਪਰਲੇ ਪਾਸੇ ਇਹਦੇ ਇੱਕ ਡੈਮ ਹੈ, ਤੋਂ ਡੈਮ ਕਰਕੇ ਕਹਿੰਦਾ ਇੱਥੇ- ਉੱਥੇ ਦੋ ਫਸਲਾਂ ਹੁੰਦੀਆਂ ਕਹਿੰਦਾ। ਤੇ ਕਹਿੰਦਾ ਤੁਸੀਂ ਉਹ ਜਾ ਕੇ ਆਸ਼ਰਮ ਵੇਖ ਆਓ। ਮੈਂ ਆਸ਼ਰਮ ਵੇਖਣ ਆ ਗਿਆ ਫਿਰ। ਹੁਣ ਫਿਰ ਮੈਂ ਜਿਹੜਾ ਹੈਗਾ ਅੱਗੇ ਚੱਲਦਾ। ਝੋਨਾ ਇਹ ਹੱਥਾਂ ਨਾਲ ਵੱਢਦੇ, ਮਸ਼ੀਨ ਵੀ ਆਉਂਦੀ ਕਹਿੰਦੇ, ਪਰ ਅਸੀਂ ਆਪਦਾ ਹੱਥ ਨਾਲ ਵੱਢਦੇ ਹਾਂ। ਸਫਰਾਂ ਦਾ ਸਾਥੀ ਸੋਹਣਾ ਲੱਗਦਾ ਖੜਾ ਦੂਰ। ਸਫਰਾਂ ਦਾ ਸਾਥੀ ਆਪਣਾ ਬਹੁਤ ਸੋਹਣਾ ਲੱਗਦਾ ਸੜਕ ਤੇ ਖੜਾ ਏ। ਇਹਦੀ ਜਦੋਂ ਫੋਟੋ ਕਰਕੇ ਪਾਉਂਦੇ ਨੇ ਕਦੇ, ਉਹ ਵੀ ਬਹੁਤ ਸੋਹਣੀ ਲੱਗਦੀ ਹੈ। ਚਲੋ ਭਾਈ, ਹਜੇ ਤਾਂ ਸਾਡੇ ਆਧੁਨਿਕ ਸਿੰਘਾਂ ਦੇ ਇਹੀ ਘੋੜੇ ਆ, ਕਦੇ ਦੂਜੇ ਘੋੜੇ ਵੀ ਲਵਾਂਗੇ ਆਪਾਂ। ਇੱਕ ਸਾਫ਼ ਸੁਥਰੀ ਜਗ੍ਹਾ ਦੇਖ ਕੇ ਮੈਂ ਰੋਕਿਆ ਸੀਗਾ। ਬਾਬਾ ਨਿਰਮਲ ਸਿੰਘ ਸੀਗੇ ਜਿਹੜੇ ਸੰਬਲਪੁਰ ਗੁਰਦੁਆਰੇ ਦੇ ਸੇਵਾਦਾਰ, ਉਹਨਾਂ ਨੇ ਮੈਨੂੰ ਰੋਟੀਆਂ ਫੜਾ ਦੀਆਂ ਸੀ ਵਾਹਵਾ ਸਾਰੀਆਂ। ਮੈਂ ਤਾਂ ਕਿਹਾ ਸੀ ਬਾਬਾ ਜੀ ਤਿੰਨ ਚਾਰ ਬਹੁਤ ਆ, ਪਰ ਉਹਨਾਂ ਨੇ ਮੈਨੂੰ ਸੱਤ ਅੱਠ ਰੋਟੀਆਂ ਫੜਾ ਦਿੱਤੀਆਂ ਸੀਗੀਆਂ। ਤੇ ਉਹ ਰੋਟੀਆਂ ਤੇ ਰਾਹ ਤੋਂ ਲਿਆ ਆਹ ਦੁੱਧ ਅਮੂਲ ਤਾਜ਼ਾ। ਇਹ ਜਿੰਨਾ ਚਿਰ ਖੋਲਦੇ ਨੇ ਤੁਸੀਂ ਇਹ ਮ, ਖਰਾਬ ਨਹੀਂ ਹੁੰਦਾ ਛੇ ਮਹੀਨੇ, ਜੇ ਖੋਲ ਲਓ ਤਾਂ ਦੋ ਤਿੰਨ ਦਿਨ। ਤੋ ਇਹਦੇ ਨਾਲ ਚਾਹ ਬਣਾਵਾਂਗੇ ਤੇ ਨਾਲ ਰੋਟੀਆਂ ਖਾਵਾਂਗੇ। ਤੇ ਇੱਧਰਲੇ ਪਾਸੇ ਇੱਕ ਪਾਣੀ ਦਾ ਸਰੋਤ ਇਕੱਠਾ ਹੋਇਆ ਹੋਇਆ। ਅ, ਜਦੋਂ ਆਪਾਂ ਕੋਟੇ ਤੋਂ ਅੱਗੇ ਆਉਂਦੇ ਆ ਬਾਂਸਵਾੜਾ ਵਾਲੇ ਪਾਸੇ, ਤਾਂ ਐਂ ਉੱਥੇ ਵੀ ਪਾਣੀ ਇਕੱਠਾ ਹੁੰਦਾ ਪਹਾੜਾਂ ਦੇ ਵਿੱਚ, ਉੱਥੇ ਵੀ ਛੋਟੇ ਛੋਟੇ ਪਹਾੜ ਹੈ। ਸੋ ਆਹ ਵਗਦਾ ਹੈਗਾ ਨੈਸ਼ਨਲ ਹਾਈਵੇ ਤਿਰਵੰਜਾ, ਤੇ ਆਪਾਂ ਬੈਠਾਂਗੇ ਇੱਥੇ। ਇੱਕ ਗੱਲ ਮੈਂ ਹੋਰ ਸੋਚਦਾ ਸੀ ਵੀ ਜੇ ਬੰਦਾ ਆਪਦੀਆਂ ਲੋੜਾਂ ਸੀਮਤ ਕਰ ਲੇ ਤਾਂ ਉਹਦੇ ਵਾਸਤੇ ਸਫ਼ਰ ਕਰਨਾ ਬਹੁਤ ਸੌਖਾ ਹੁੰਦਾ। ਭੁੱਖ ਵੀ ਥੋੜੀ ਸੰਕੋਚ ਲੇ ਜੇ ਤਾਂ ਉਹ ਸੌਖੇ ਤਰੀਕੇ ਨਾਲ ਸਫ਼ਰ ਕਰ ਲੈਂਦਾ। ਆਪਾਂ ਲੈ ਕੇ ਤਾਂ ਸਾਰਾ ਕੁਝ ਹੀ ਆਏ ਸੀਗੇ, ਪਰ ਆਪਾਂ ਨੂੰ ਗੁਰੂ ਘਰ ਮਿਲਦੇ ਰਹੇ, ਰਹਿਣ ਦਾ ਆਪਾਂ ਗੁਰੂ ਘਰਾਂ ਟਿਕਾਣਾ ਕਰਦੇ ਰਹੇ, ਉੱਥੇ ਆਪਾਂ ਪ੍ਰਸ਼ਾਦੇ ਪਾਣੀ ਛਕਦੇ ਰਹੇ ਦੋ ਟਾਈਮ। ਤੇ ਆਹ ਆਪਣਾ ਸਮਾਨ ਆ ਜਿਹੜਾ ਉਹ ਬਹੁਤ ਘੱਟ ਖੁੱਲਿਆ। ਅੱਜ ਬਾਬਾ ਜੀ ਨੇ ਸਵੇਰੇ ਫਿਰ ਜਦੋਂ ਸਵੇਰੇ ਸਦਿਆਂ ਚੱਲੇ ਤਾਂ ਉੱਥੇ ਪ੍ਰਸ਼ਾਦਾ ਪਾਣੀ ਸਵੇਰੇ ਨਹੀਂ ਹੁੰਦਾ, ਸਾਢੇ ਛੇ ਪੌਣੇ ਸੱਤ ਅਗਲੇ ਆਹਾਰ ਨਹੀਂ ਕਰਦੇ, ਤਾਂ ਉਹਨਾਂ ਨੇ ਮੈਨੂੰ ਨਾਲ ਪ੍ਰਸ਼ਾਦੇ ਬੰਨ੍ਹਤੇ, ਪ੍ਰਸ਼ਾਦੇ ਵੀ ਜ਼ਿਆਦਾ ਦਿੱਤੇ ਬਾਬੇ ਨੇ। ਤੇ ਚਲੋ ਇਹ ਇੱਕ ਦੋ ਵਾਰੀ ਚ ਖਾ ਲਾਂਗੇ। ਤੇ ਚਾਹ ਪੀਣ ਦਾ ਮਨ ਹੋਈ ਜਾਂਦਾ ਸੀ ਕਈ ਦਿਨਾਂ ਦਾ, ਪਰ ਹੁਣ ਚਾਹ ਨਹੀਂ, ਕੌਫੀ ਬਣਾ ਕੇ ਪੀ ਲਾਂਗੇ। ਚੈੱਕ। ਇਹ ਆਪਣਾ ਚੁੱਲ੍ਹਾ, ਇਹ ਆਪਣਾ ਕੰਮ ਦੇ ਰਿਹਾ ਭਾਈ ਅੱਜ। ਤੇ ਰੋਟੀਆਂ ਦੇ ਉੱਤੇ ਲਾਵਾਂਗੇ ਨੂਣ, ਕਿਉਂਕਿ ਸਬਜ਼ੀ ਨਹੀਂ ਪਾਈ ਬਾਬੇ ਨੇ ਵਿੱਚ। ਰੋਟੀਆਂ ਤੇ ਲੂਣ ਪਾ ਕੇ ਤੇ ਕੌਫੀ ਬਣਾ ਕੇ ਤੇ ਆ ਦੁੱਧ ਲਿਆ ਸੀ ਜਿਹੜਾ ਆਪਾਂ, ਇਹਦੇ ਨਾਲ ਕੌਫੀ ਬਣਾ ਕੇ ਤੇ ਫਿਰ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ। ਤੇ ਮੈਨੂੰ ਲੱਗਦਾ ਵੀ ਥੋੜਾ ਜਿਹਾ ਪਾਣੀ ਪਾਉਣਾ ਪਊ ਆਪਾਂ ਨੂੰ।
ਸਲੂਣੀ ਰੋਟੀ ਖਾਣੀ ਆ। ਫਰੀਦਾ ਰੋਟੀ ਮੇਰੀ ਕਾਟ ਕੀ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਰਾਏਪੁਰ ਤੋਂ ਲਗਭਗ ਨੱਬੇ ਕਿਲੋਮੀਟਰ ਪਹਿਲਾਂ ਝਲਪ ਨਾਂ ਦੀ ਜਗ੍ਹਾ ਆਉਂਦੀ ਹੈ ਤੇ ਝਲਪ ਨਾਂ ਦੀ ਜਗ੍ਹਾ ਤੇ ਮੇਨ ਰੋਡ ਦੇ ਉੱਪਰ ਬਿਲਕੁਲ ਇੱਕ ਗੁਰੂ ਘਰ ਬਣਿਆ ਹੋਇਆ ਹੈ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ। ਸੋ ਸਿੱਖ ਸੰਗਤ ਹੋਣੀ ਹੈ ਇੱਥੇ, ਸਿੱਖ ਸੰਗਤਾਂ ਨੇ ਗੁਰੂ ਘਰ ਬਣਾਇਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਹੈ। ਤੇ ਇੱਧਰ ਮੈਨੂੰ ਲੱਗਦਾ ਰਹਿਣ ਨੂੰ ਕਮਰੇ ਵੀ ਹੈਗੇ ਆ। ਸੋ ਜੇ ਕੋਈ ਆਉਂਦਾ ਭਾਈ ਇੱਧਰ ਨੂੰ ਤੇ ਸੰਬਲਪੁਰ ਤੇ ਆਪਾਂ ਕਹਿ ਦਈਏ ਰਾਏਪੁਰ ਦੇ ਰਾਹ 'ਚ ਹੈ, ਪਿਥੌਰਾ ਤੋਂ ਅੱਗੇ ਨੈਸ਼ਨਲ ਹਾਈਵੇ ਤਿਰਵੰਜਾ ਦੇ ਉੱਪਰ। ਮੈਨੂੰ ਆਹ ਪੀਲੇ ਰੰਗ ਦੇ ਲੱਗੇ ਤੇ ਖੰਡੇ ਲੱਗੇ ਦਿਖਾਈ ਦਿੱਤੇ ਤੇ ਮੈਂ ਕਿਹਾ ਵੀ ਇਹ ਖੰਡੇ ਤੇ ਪੀਲੇ ਰੰਗ ਦੇ ਜਿਹੜੇ ਕੱਪੜੇ ਆ ਤੇ ਉੱਤੇ ਨਿਸ਼ਾਨ ਸਾਹਿਬ ਜਿਹੜੇ ਝੰਡੇ ਆਪਣੇ, ਇਹਦਾ ਕੀ ਹੈ ਮਤਲਬ? ਤੇ ਜਦੋਂ ਦੇਖਿਆ ਅੱਗੇ, ਅੱਗੇ ਆ ਗਿਆ ਗੁਰੂ ਘਰ। ਜਿਹੋ ਜਿਹਾ ਜੰਗਲ ਆਪਾਂ ਨੂੰ ਰੀਠਾ ਸਾਹਿਬ ਤੋਂ ਥੱਲੇ ਆਉਂਦੇ ਟਨਕਪੁਰ ਦੇ ਬਾਰਡਰ ਤੇ ਮਿਲਿਆ ਸੀ, ਜਾਂ ਜਦੋਂ ਤੁਸੀਂ ਦੇਹਰਾਦੂਨ ਤੋਂ ਰਿਸ਼ੀਕੇਸ਼ ਜਾਂਦੇ ਹੋ ਤਾਂ ਉਦੋਂ ਆਉਂਦਾ, ਉਹੋ ਜਿਹਾ ਇੱਕ ਜੰਗਲ ਹੁਣ ਆਪਾਂ ਨੂੰ ਸੜਕ ਦੇ ਦੋਨੇ ਪਾਸੇ ਦਿਖਾਈ ਦੇ ਰਿਹਾ ਨੈਸ਼ਨਲ ਹਾਈਵੇ ਤਿਰਵੰਜਾ ਦੇ। ਸੋ ਉਹੀ ਲੰਮੇ ਲੰਮੇ ਤੇ ਸੰਘਣੇ ਜਿਹੜੇ ਦਰਖਤ ਹੈ ਸ਼ਾਨਦਾਰ ਜੀ, ਉਹ ਇੱਥੇ ਹੈਗੇ ਆ। ਤੇ ਇੱਥੇ ਵੀ ਕਹਿੰਦੇ ਭਾਈ ਜੰਗਲੀ ਜਾਨਵਰ ਵਗੈਰਾ ਹੈਗੇ ਆ, ਇਹ ਕਹਿੰਦੇ ਵੀ ਧਿਆਨ ਨਾਲ ਚੱਲੋ ਆਪਦਾ, ਹਾਥੀ ਭਾਲੂ ਇਹ ਜਿਹੜੇ ਆਮ ਹੀ ਹੈ। ਪਰ ਉਹ ਜਿਹੜਾ ਹੁੰਦਾ ਕਿ ਮੋਬਾਈਲ ਸਕਰੀਆ ਤਾਂ ਉਦੋਂ ਹੁੰਦੇ ਆ ਜਦੋਂ ਉਹ ਸ਼ਾਮ ਹੁੰਦੀ ਹੈ। ਸਾਹਮਣੇ ਬਰਮੀ ਹੈ ਇੱਕ, ਜਿਹਨੂੰ ਸੱਪਾਂ ਦੀ ਬਰਮੀ ਕਹਿ ਦਿੰਦੇ ਆਪਾਂ। ਫਰੇਮ ਦੇ ਵਿੱਚ ਦੇਖ ਰਹੇ ਨਦੀ ਦਾ ਨਾਮ ਹੈ ਮਹਾਨਦੀ। ਇਹ ਫੇਰ ਆ ਗਈ ਤੁਸੀਂ ਕਹੋਗੇ ਤਾਂ ਇਹ ਛੱਤੀਸਗੜ੍ਹ ਦੇ ਧਮਤਾਰੀ ਜ਼ਿਲ੍ਹੇ ਚੋਂ ਸਿਹਾਵਾ ਨਾਂ ਦੇ ਪਿੰਡ ਤੋਂ ਦਸ ਕਿਲੋਮੀਟਰ ਦੱਖਣ ਚੋਂ ਮੌਸਮੀ ਬਰਸਾਤੀ ਨਦੀ ਆ, ਉੱਥੋਂ ਫੁੱਟਦੀ ਹੈ ਇਹ ਤੇ ਇਧਰੋਂ ਹੁੰਦੀ ਹੋਈ ਛੱਤੀਸਗੜ੍ਹ ਉੜੀਸਾ ਹੁੰਦੀ ਹੋਈ ਪੂਰਬ ਦੇ ਵਿੱਚ ਬੇ ਆਫ ਬੰਗਾਲ ਦੇ ਵਿੱਚ ਜਾ ਕੇ ਨੌ ਸੌ ਕਿਲੋਮੀਟਰ ਦਾ ਰਸਤਾ ਜਿਹੜਾ ਹੈਗਾ ਪੂਰਾ ਕਰਦੀ ਹੈ। ਲਗ ਲਗਭਗ ਨਹੀਂ, ਪੂਰਾ ਨੌ ਸੌ ਕਿਲੋਮੀਟਰ ਦਾ ਇਹ ਰਾਹ ਜਿਹੜਾ ਜਲ ਪ੍ਰਵਾਹ ਪੂਰਾ ਕਰਦੀ ਹੈ। ਸੋ ਇਹ ਨਦੀ ਭਾਈ ਮਹਾਨਦੀ ਜਿਹੜੀ ਹੈਗੀ ਹੈ ਕੇਂਦਰੀ ਭਾਰਤ ਦੀ ਇੱਕ ਵੱਡੀ ਨਦੀ ਹੈ, ਉਤਕਲ ਦੀ ਵੀ ਕਹਿ ਦਿੰਦੇ ਆ, ਉਤਕਲ ਦੀ ਬਹੁਤ ਵੱਡੀ ਨਦੀ ਹੈ ਇਹ ਮਹਾਨਦੀ। ਇਹਦਾ ਅਖੀਰਲਾ ਝਾਕਾ ਆਪਾਂ ਹੁਣ ਲੈ ਰਹੇ ਹਾਂ, ਇਸ ਤੋਂ ਬਾਅਦ ਆਪਾਂ ਨੂੰ ਇਹ ਦਿਖੂਗੀ ਨਹੀਂ। ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਦੇ ਵਿੱਚ ਝੂਲਦਾ ਹੋਇਆ ਨਿਸ਼ਾਨ ਸਾਹਿਬ ਤੇ ਸਾਹਮਣੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੀ ਇੱਕ ਸੋਹਣੀ ਇਮਾਰਤ। ਤੇ ਆਪਾਂ ਖੜੇ ਹਾਂ ਸਰਾਂ ਦੇ ਵਿੱਚ, ਇੱਧਰ ਮੋਟਰਸਾਈਕਲ ਲਾਤਾ ਆਪਾਂ। ਜਿੱਥੋਂ ਮੈਂ ਤੁਰ ਕੇ ਆਇਆ ਉਹ ਹੈਗੀ ਆ ਸਰਾਏ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਗੁਰੂ ਘਰ ਦੀ ਸਰਾਂ ਤੇ ਗੁਰੂ ਘਰ ਦਾ ਖੁੱਲ੍ਹੀ ਇੱਕ ਪਾਰਕਿੰਗ।
ਤੇ ਸਾਹਮਣੇ ਲੰਗਰ ਹਾਲ ਥੱਲੇ ਤੇ ਉੱਪਰ ਹੀ ਇੱਕ ਦੀਵਾਨ ਹਾਲ ਹੈ, ਉੱਥੇ ਇਹ ਪ੍ਰੋਗਰਾਮ ਵਗੈਰਾ ਕਰਦੇ ਆ। ਉਹ ਮਗਰਲਾ ਪਾਸਾ ਗੇਟ ਹੈ ਤੇ ਇੱਧਰਲਾ ਜਿਹੜਾ ਹੈਗਾ ਮੂਹਰਲਾ ਗੇਟ ਹੈ ਮੇਨ ਰੋਡ ਤੇ। ਇਹਦੇ ਸਾਹਮਣੇ ਇੱਕ ਤਲਾਬ ਬਣਿਆ ਹੋਇਆ ਵੱਡਾ ਸਾਰਾ, ਗੁਰੂ ਘਰ ਦੇ ਨਹੀਂ, ਵੈਸੇ ਹੀ ਤਲਾਬ ਬਣਿਆ ਹੋਇਆ ਰਾਏਪੁਰ ਦਾ, ਤੇ ਉਹ ਵੇਖਾਂਗੇ। ਪਹਿਲਾਂ ਆਪਾਂ ਲੰਗਰ ਛਕ ਲਈਏ। ਗੁਰਦੁਆਰਾ ਸਾਹਿਬ ਤੋਂ ਰੋਡ ਕ੍ਰਾਸ ਕਰਕੇ ਇੱਥੇ ਇੱਕ ਤਲਾਬ ਬਣਿਆ ਹੋਇਆ ਤੇ ਤਲਾਬ ਦੇ ਪਰਲੇ ਪਾਸੇ ਡੁੱਬਦਾ ਹੋਇਆ ਸੂਰਜ ਪੱਛਮ ਦੇ ਵਿੱਚ। ਪਾਣੀ ਤੇ ਜਦੋਂ ਇਹ ਡੁੱਬਦਾ ਹੈ ਤਾਂ ਸੰਤਰੀ ਜਿਹੀ ਭਾਅ ਬਣਾਉਂਦਾ, ਉਹ ਬਹੁਤ ਸੋਹਣੀ ਲੱਗਦੀ ਹੈ। ਸੋ ਤਰੀਕ ਨੌਂ ਨਵੰਬਰ ਦੋ ਹਜ਼ਾਰ ਪੱਚੀ ਦਾ ਜਿਹੜਾ ਸੂਰਜ ਆ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਡੁੱਬ ਰਿਹਾ ਭਾਈ, ਅਸਤ ਹੋ ਰਿਹਾ, ਛਿਪ ਰਿਹਾ ਜਾਂ ਕਹਿ ਦਈਏ ਪਰਲੇ ਪਾਸੇ ਧਰਤੀ ਘੁੰਮ ਕੇ ਉਹਨੂੰ ਪਰਲੇ ਜਿਹੜੇ ਦੇਸ਼ ਆ ਉਹਨਾਂ ਦੇ ਵਿੱਚ ਹੁਣ ਸੂਰਜ ਚੜਾਉਣ ਜਾ ਰਹੀ ਹੈ। ਸੋ ਇਹ ਰਾਏਪੁਰ ਹੈ, Raipur developed city, capital of Chhattisgarh. Smart city ਦੇ ਬੋਰਡ ਲੱਗੇ ਹੋਏ ਆ ਤੇ ਸਮਾਰਟ ਸਿਟੀ ਦਾ ਹਾਲ ਵੀ ਦੇਖ ਸਕਦੇ ਹੋ। ਇਹ ਹੁੰਦਾ ਹੀ ਆ ਵੱਡੇ ਸ਼ਹਿਰਾਂ 'ਚ ਇੰਨਾ ਕੁ ਤਾਂ। ਛੱਤੀਸਗੜ੍ਹ ਦੀ ਗੱਲ ਕਰੀਏ ਤਾਂ ਛੱਤੀਸਗੜ੍ਹ ਸੱਤ ਰਾਜਾਂ ਨਾਲ ਘਿਰਿਆ ਹੋਇਆ ਹੈ, ਜਿਹੜੇ ਸੱਤ ਰਾਜਾਂ ਨਾਲ ਇਹਦਾ ਬਾਰਡਰ ਲੱਗਦਾ ਹੈਗਾ। ਮੱਧ ਪ੍ਰਦੇਸ਼, ਉੜੀਸਾ, ਝਾਰਖੰਡ, ਉੱਤਰ ਪ੍ਰਦੇਸ਼, ਤੇਲੰਗਾਨਾ ਤੇ ਆਂਧਰਾ ਪ੍ਰਦੇਸ਼। ਇਹਨਾਂ ਰਾਜਾਂ ਨਾਲ ਇਹ ਆਪਦਾ ਬਾਰਡਰ ਸਾਂਝਾ ਕਰਦਾ ਹੈ, ਸੱਤ ਰਾਜਾਂ ਨਾਲ। ਤੇ ਭਾਈ ਇੱਕ ਵੱਡੀ ਸਟੇਟ ਹੈ ਇਹ। ਸੋ ਆਪਣਾ ਜਿਹੜਾ ਟਿਕਾਣਾ ਹੈਗਾ ਅੱਜ ਇਸ ਸਰਾਂ ਦੇ ਵਿੱਚ ਹੈ, ਇੱਕ ਸੌ ਸੱਤ ਨੰਬਰ ਕਮਰਾ, ਉਹ ਵਾਟਰ ਕੂਲਰ ਦੇ ਇਧਰਲੇ ਪਾਸੇ।